ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਿੰਨੇ ਵੀ ਕਿਸਾਨ ਜਥੇਬੰਦੀਆਂ, ਜਿੰਨੇ ਵੀ ਪੰਜਾਬ ਦੇ ਵਾਸੀ ਨੇ, ਤੁਹਾਨੂੰ ਅਪੀਲ ਕਰਦੇ ਆ ਕਿ ਇੱਕ ਤਾਂ ਸਾਡਾ ਮੀਡੀਆ ਸਾਥ ਨਹੀਂ ਦਿੰਦਾ ਜਾਂ ਸਰਕਾਰ ਨੇ ਰੋਕਤਾ ਹੋਣਾ ਮੀਡੀਆ ਨੂੰ ਇੱਥੇ ਆਉਣ ਨੂੰ। ਤੁਹਾਨੂੰ ਪਤਾ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਪੰਜਾਬ ਦੇ ਦਰ ਮੂਹਰੇ ਕਿਸਾਨ ਅੰਦੋਲਨ ਦੇ ਜਿਹੜੇ ਸ਼ਹੀਦ ਪਰਿਵਾਰ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਧਰਨੇ ਤੇ ਬੈਠੇ ਨੇ 23 ਜਨਵਰੀ ਤੋਂ। ਅੱਜ 26 ਜਨਵਰੀ ਦਾ ਜਿਹੜਾ ਦਿਨ ਆ, ਇਹ ਧਰਨਾ ਉਦੋਂ ਦਾ ਜਿਉਂ ਦਾ ਤਿਉਂ ਲੱਗਿਆ ਹੋਇਆ ਤੇ ਸਾਡੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਸਾਡੀ ਇਹ ਮੰਗਾਂ ਨੇ ਕਿ ਇੱਕ ਤਾਂ ਨੌਕਰੀਆਂ ਕਹਿੰਦੇ ਸੀ ਕਿਸਾਨ ਅੰਦੋਲਨ ਦੇ ਸ਼ਹੀਦ ਪਰਿਵਾਰਾਂ ਨੂੰ, ਜੋ ਕਿ ਅੱਜ ਤੱਕ ਨਹੀਂ ਮਿਲੀ ਆ। ਉਹ ਤੋਂ ਬਾਅਦ ਇੱਕ ਤੇਲੰਗਾਨਾ ਦਾ ਮੁਆਵਜ਼ਾ 3 ਲੱਖ ਰੁਪਈਆ, ਉਹ ਵੀ ਅੱਜ ਤੱਕ ਨਹੀਂ ਮਿਲਿਆ। ਬਾਕੀ ਤੁਹਾਨੂੰ, ਹਾਂਜੀ, ਨਾਨਕ ਸਿੰਘ ਹੋਣਾਂ ਨਾਲ ਗੱਲ ਕਰਾਉਣੀ ਚਾਹੁੰਦੇ ਆ।
ਹਾਂਜੀ, ਮੈਂ ਨਾਨਕ ਸਿੰਘ, ਬਲਾਕ ਪ੍ਰਧਾਨ ਗਿੱਦੜਬਾਹਾ BKU Khosa. ਅਸੀਂ ਜਥੇਬੰਦੀ ਵੱਲੋਂ, ਸਮੁੱਚੀ ਵੱਲੋਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਸ਼ਹੀਦ ਪਰਿਵਾਰਾਂ ਨੂੰ ਜਿਹੜੇ ਨਿਯੁਕਤੀ ਪੱਤਰ ਹੈ ਜਿਹੜੇ, ਉਹ ਜਲਦ ਤੋਂ ਜਲਦ ਦਿੱਤੇ ਜਾਣ। ਬਾਕੀ ਜੋ ਜਿਹੜਾ ਤੇਲੰਗਾਨਾ ਸਰਕਾਰ ਨੇ 3 ਲੱਖ ਰੁਪਈਆ ਜਿਹੜਾ ਦਿੱਤਾ, ਉਹਦੀ ਤਰਜ਼ ਤੇ ਜਿਹੜਾ ਉਹ ਮੁਆਵਜ਼ਾ ਵੀ ਦਿੱਤਾ ਜਾਵੇ। ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਆਪਣਾ ਸਾਡੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਬਾਰ 'ਚ ਸਾਡਾ ਇੱਥੇ ਪੱਕਾ ਮੋਰਚਾ ਲੱਗਿਆ ਹੋਇਆ ਸੰਯੁਕਤ ਮੋਰਚੇ ਵੱਲੋਂ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਥੇ ਪੂਰੇ ਪੰਜਾਬ ਭਰ ਤੋਂ ਇਕੱਠ ਕਰਾਂਗੇ, ਤਾਂ ਇਸ ਸੰਘਰਸ਼ ਨੂੰ ਹੋਰ ਵੱਡੇ ਪੱਧਰ ਤੇ ਤੇਜ਼ ਕੀਤਾ ਜਾਊਗਾ।
ਹਾਂਜੀ, ਕੀ ਨਾਮ ਹੈ?
ਜਸਵੀਰ ਸਿੰਘ।
ਜਸਵੀਰ ਸਿੰਘ ਹੋਣਾਂ ਨਾਲ, BKU Sidhupur ਵਾਲਿਆਂ ਨਾਲ।
ਹਾਂਜੀ, ਜਿਹੜਾ ਤੇਲੰਗਾਨਾ ਸਰਕਾਰ ਨੇ ਦਿੱਤਾ ਹੈ 3-3 ਲੱਖ ਰੁਪਈਆ, ਉਹ ਵੀ ਤੁਰੰਤ ਇਹਨਾਂ ਨੂੰ ਜਾਰੀ ਕੀਤਾ ਜਾਵੇ। ਤੇ ਜਿਹੜੇ ਹੁਣ ਸਰਕਾਰ ਨੇ ਕਿਹਾ ਸੀ ਵੀ ਅਸੀਂ ਆਉਣ ਸਾਰ ਹੀ ਇਹਨਾਂ ਨੂੰ ਨਿਯੁਕਤੀ ਪੱਤਰ ਦੇ ਦਿਆਂਗੇ, 2 ਸਾਲ ਬੀਤਣ ਦੇ ਬਾਵਜੂਦ ਵੀ ਮੀਟਿੰਗਾਂ ਵੀ ਕੀਤੀਆਂ, ਭਰੋਸਾ ਵੀ ਦਿਵਾਇਆ, ਲੇਕਿਨ ਭਰੋਸੇ ਨੂੰ ਆਏ ਗੇੜੇ ਇਹਨਾਂ ਨੇ ਤੋੜ ਕੇ ਰੱਖਿਆ ਗਾ। ਤੇ ਹੁਣ ਇਹਨਾਂ ਨੂੰ ਜਲਦੀ ਤੋਂ ਜਲਦੀ ਨਿਯੁਕਤੀ ਪੱਤਰ ਦਿੱਤੇ ਜਾਣ, ਨਹੀਂ ਸਾਡੀ ਜਥੇਬੰਦੀ BKU Sidhupur ਇਹਨਾਂ ਦੇ ਹਮਾਇਤ ਦੇ ਵਿੱਚ ਸੰਘਰਸ਼ ਨੂੰ ਹੋਰ ਤਿੱਖਾ ਕਰੇਗੀ। ਤੇ ਅਸੀਂ ਸਰਕਾਰ ਤੋਂ ਆਸ ਕਰਦੇ ਹਾਂ ਕਿ ਇਹਨਾਂ ਨੂੰ ਨਿਯੁਕਤੀ ਪੱਤਰ ਜਲਦੀ ਤੋਂ ਜਲਦੀ ਦਿੱਤੇ ਜਾਣਗੇ। ਬਾਕੀ ਦਾ ਸਾਡੀ ਭੈਣ ਵੇਖ ਲਓ ਸਾਹਮਣੇ ਖੜ੍ਹੀ ਆ, ਵੀ ਜਿਨ੍ਹਾਂ ਦਾ ਪਤੀ ਇੱਕ ਹੀ ਕਮਾਉਣ ਵਾਲਾ ਸੀ, ਉਹੀ ਸ਼ਹੀਦ ਹੋ ਗਿਆ। ਇਹ ਵੀ ਹੁਣ ਫਰੀਦਕੋਟ ਜ਼ਿਲ੍ਹੇ ਤੋਂ ਚੱਲ ਕੇ ਆਏ ਆ ਇੰਨੀ ਠੰਡ ਦੇ ਵਿੱਚ। ਹੁਣ ਤੁਸੀਂ ਵੇਖੋ, ਆਹ ਫੋਟੋ ਵਿਖਾਓ ਜੀ ਇਹਨਾਂ ਦੀ। ਹੁਣ ਇੰਨੀ ਠੰਡ ਦੇ ਵਿੱਚ ਘਰੋਂ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੁੰਦਾ। ਇਹ ਪਰਿਵਾਰ 4 ਦਿਨ ਹੋ ਗਏ ਲਗਾਤਾਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਦੇ ਘਰ ਦੇ ਮੂਹਰੇ ਬੈਠੇ ਹੋਇਆਂ ਨੂੰ, ਤੇ ਲੇਕਿਨ ਹਾਲੇ ਤੀਕਰ ਕੋਈ ਰਿਸਪੌਂਸ ਨਹੀਂ ਦਿੱਤਾ ਉਹਨਾਂ ਨੇ। ਜੇਕਰ ਇਸ ਤਰ੍ਹਾਂ ਹੀ ਰਿਹਾ ਤੇ ਸਾਡੀ ਜਥੇਬੰਦੀ BKU Sidhupur ਇੱਥੇ ਸਾਰੇ ਪੰਜਾਬ ਨੂੰ ਝੋਕ ਦੇਵੇਗੀ ਤੇ ਸੰਘਰਸ਼ ਤਿੱਖਾ ਕੀਤਾ ਜਾਵੇਗਾ। ਜੇਕਰ ਕੋਈ ਵੀ ਇਹਨਾਂ ਪਰਿਵਾਰਾਂ ਨਾਲ ਅਣਗਹਿਲੀ ਹੁੰਦੀ ਆ ਜਾਂ ਕੋਈ ਹੋਰ ਵੀ ਹੁੰਦਾ ਠੰਡ ਦੇ ਵਿੱਚ ਇਹਨਾਂ ਪਰਿਵਾਰਾਂ ਨਾਲ ਕੋਈ, ਤਾਂ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ।
ਹਾਂਜੀ, ਆਹ ਦੇਖ ਲਓ, ਇੱਕ ਜਥੇਬੰਦੀ ਦੇ ਆਪਣੇ ਸ਼ਹੀਦ ਕਿਸਾਨ ਮੈਂਬਰ ਨੇ। ਕੌਣ ਸੀ ਇਹ?
ਸਰਦਾਰ ਗੋਬਿੰਦਰ ਸਿੰਘ ਜੀ ਮੇਰੇ ਹਸਬੈਂਡ ਸਨ।
ਹਸਬੈਂਡ ਸੀ। ਤੇ ਇਹਨਾਂ ਦੀ ਮੌਤ ਉਦੋਂ ਜੋ ਵੀ ਜਾਨ ਜਾਂਦੀ ਹੈ, ਕਿਸਾਨ ਅੰਦੋਲਨ ਵੇਲੇ ਜਾਂਦੀ ਹੈ।
ਹਾਂਜੀ।
ਤੇ ਤੁਹਾਨੂੰ ਸਰਕਾਰ ਵੱਲੋਂ ਹੀ ਕੀ ਕੀ ਮਿਲਿਆ?
ਇੱਕ 5 ਲੱਖ ਦਾ ਮੁਆਵਜ਼ਾ ਮਿਲਿਆ ਜੀ।
ਤੇ ਤੇਲੰਗਾਨਾ ਦਾ ਮਿਲਿਆ ਹੀ ਮੁਆਵਜ਼ਾ ਜਿਹੜਾ 22 ਮਈ 2022 ਨੂੰ ਦਿੱਤਾ ਸੀ ਉਹਨਾਂ ਨੇ?
ਨਹੀਂ ਮਿਲਿਆ ਵੀਰ ਜੀ।
ਇਹ ਕੀ ਕਹਿੰਦੇ ਆ ਜਦੋਂ ਤੁਸੀਂ ਇਹਨਾਂ ਕੋਲ ਨੌਕਰੀਆਂ ਤੇ ਉਹ ਮੁਆਵਜ਼ੇ ਬਾਰੇ ਮੰਗ ਪੱਤਰ ਦਿੰਦੇ ਹੋ ਜਾਂ ਮੰਗ ਕਰਦੇ ਹੋ ਬਾਰ-ਬਾਰ, ਕੀ ਲਾਰੇ ਲਾਉਂਦੇ ਆ ਤੁਹਾਨੂੰ?
ਬਸ ਲਾਰੇ ਲਾ ਕੇ ਮੋੜ ਦਿੰਦੇ ਆ ਜੀ।
ਅੱਛਾ, ਸੋ ਇਹ ਦੇਖ ਲਓ ਤੁਸੀਂ, ਲਾਰੇ ਲਾਉਂਦੇ ਨੇ ਇਹ ਬਾਰ-ਬਾਰ। ਇਹ ਮੁੱਖ ਮੰਤਰੀ ਹੋਣ ਚਾਹੇ ਮੰਤਰੀ ਹੋਣ, ਬਾਰ-ਬਾਰ ਇਹ ਲਾਰੇ ਲਾਉਂਦੇ ਨੇ ਸਾਨੂੰ। ਆਹ ਦੇਖ ਲਓ ਦੁਖੀ ਪਰਿਵਾਰ। ਸੋ ਇੰਨੀ ਠੰਡ ਦਾ ਮੌਸਮ ਆ ਇੱਕ, ਤੁਹਾਨੂੰ ਪਤਾ ਹੀ ਆ। ਬਾਕੀ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਜਿਹੜੇ ਕਿਸਾਨ ਮੋਰਚੇ ਦੇ ਜਿਹੜੇ ਸ਼ਹੀਦ ਨੇ, ਇਹ ਸਾਰਿਆਂ ਦੇ ਤੁਹਾਡੇ ਸਾਂਝੇ ਨੇ। ਵੀਰੇ, ਬੋਲਣਾ ਚਾਹੋਗੇ? ਆਇਓ, ਬੋਲਿਓ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਿਹੜੇ ਦਿੱਲੀ ਦੌਰਾਨ ਮੋਰਚੇ ਦੌਰਾਨ ਜਿਹੜੇ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਦੇ ਪਰਿਵਾਰਾਂ ਦੇ ਮੈਂਬਰ ਹਾਂ। ਸਾਡੇ ਭੈਣ ਜੀ ਵੀ ਅੱਜ ਸਾਡੇ ਵਿੱਚ ਪਹੁੰਚੇ ਹੈ। ਹਰ ਰੋਜ਼ ਹੀ ਇਸੇ ਤਰ੍ਹਾਂ ਬਹੁਤ ਸਾਰੀਆਂ ਭੈਣਾਂ ਪਹੁੰਚਦੀਆਂ। ਕਈ ਪਰਿਵਾਰ ਇਸ ਤਰ੍ਹਾਂ ਦੇ ਹੈ ਜਿਨ੍ਹਾਂ ਦੇ ਘਰੇ ਮੰਨ ਲਓ ਰੋਟੀ ਵੀ ਪੱਕਣ ਦਾ ਪ੍ਰਬੰਧ ਨਹੀਂ ਹੈ। ਇਹ ਸਰਕਾਰਾਂ ਨੂੰ ਉਹਨਾਂ ਪਰਿਵਾਰਾਂ ਵੱਲ ਵੇਖਦੇ ਹੋਏ ਇਹਨਾਂ ਮੰਗਾਂ ਨੂੰ ਤੁਰੰਤ ਮੰਨਣਾ ਚਾਹੀਦਾ ਹੈ ਤੇ ਸੰਯੁਕਤ ਕਿਸਾਨ ਮੋਰਚਾ ਸਾਡੇ ਨਾਲ ਪਹਾੜ ਵਾਂਗੂ ਖੜ੍ਹਾ ਹੈ। ਅੱਜ ਸਾਡੀ ਸਟੇਜ ਤੇ ਸਮੁੱਚੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਪਹੁੰਚੀਆਂ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਤੇ ਨਾਲ ਹੀ ਇੱਕ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡੇ ਮੋਰਚੇ ਵਿੱਚ ਕਿਉਂ ਨਹੀਂ ਪਹੁੰਚ ਰਹੇ? ਅਕਸਰ ਲੋਕ ਕਹਿੰਦੇ ਆ ਕਿ ਮੀਡੀਆ ਵਿਕਾਊ ਹੈ, ਤੁਸੀਂ ਤਾਂ ਹੀ ਨਹੀਂ ਪਹੁੰਚ ਰਹੇ। ਸਾਡੇ ਮੁਤਾਬਕ ਵੀ ਤੁਸੀਂ ਵਿਕਾਊ ਹੋ, ਕਿਉਂਕਿ ਹਜੇ ਤੱਕ ਅਖਬਾਰਾਂ ਦੇ ਵਿੱਚ ਸਾਨੂੰ 3 ਦਿਨ ਹੋ ਗਏ ਲਗਾਤਾਰ ਖਬਰਾਂ ਲਵਾਉਂਦਿਆਂ ਨੂੰ, ਤੇ ਤੁਸੀਂ ਮੀਡੀਆ ਵਾਲੇ ਭਰਾ ਸਾਡੇ ਵਾਰ-ਵਾਰ ਫੋਨ ਕਰਨ ਤੇ ਨਾਮੀ ਚੈਨਲ, ਜੇ ਅਸੀਂ ਇੱਕ ਵਾਰੀ ਫੇਰ ਕਹਿਣਾ ਚਾਹੁੰਦੇ ਹਾਂ ਕਿ ਪਹੁੰਚੋ, ਨਾ ਪਹੁੰਚੇ ਤਾਂ ਅਸੀਂ ਕੱਲ੍ਹ ਨੂੰ ਉਹਨਾਂ ਦਾ ਵੀ ਨਾਮ ਜਨਤਕ ਕਰਾਂਗੇ ਕਿ ਲੋਕਾਂ ਨੂੰ ਪਤਾ ਲੱਗ ਜੂ ਕਿ ਕਿਹੜਾ ਕਿਹੜਾ ਚੈਨਲ ਹੈ ਜਿਹੜਾ ਉਹ ਵਿਕਾਊ ਹੈ। ਉਹਨਾਂ ਦਾ ਹੱਕ ਬਣਦਾ ਹੈ ਇਹਨਾਂ ਸ਼ਹੀਦ ਪਰਿਵਾਰਾਂ ਨਾਲ ਖੜ੍ਹਨ ਦਾ, ਕਿਉਂਕਿ ਇਹ ਮੁਸੀਬਤ 'ਚ ਹੈ। ਕਈ ਪਰਿਵਾਰਾਂ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਹੈ। ਜਿਵੇਂ ਇਹ ਭੈਣ ਹੈ, ਮੰਨ ਲਓ ਇਹਨਾਂ ਦੇ ਪਤੀ ਭਰੀ ਜਵਾਨੀ ਵਿੱਚ ਉਸ ਅੰਦੋਲਨ 'ਚ ਸ਼ਹੀਦ ਹੋਏ, ਨਿੱਕੇ ਨਿੱਕੇ ਬੱਚੇ ਹੋਣਗੇ, ਉਹਨਾਂ ਨੂੰ ਘਰੇ ਛੱਡ ਕੇ ਵਿਚਾਰੇ ਇਹ ਦਫ਼ਤਰਾਂ 'ਚ ਧੱਕੇ ਖਾ ਖਾ ਥੱਕ ਚੁੱਕੇ ਹੈ। ਅਖੀਰ ਨੂੰ ਸਾਨੂੰ ਸੰਘਰਸ਼ ਵਿੱਢਣਾ ਪਿਆ ਇਹਨਾਂ ਭੈਣਾਂ ਦੇ ਲਈ ਜ਼ਿਆਦਾਤਰ ਅਸੀਂ, ਕਿਉਂਕਿ ਜਿਹੜੇ ਸਾਡੇ ਵਰਗੇ ਹੈ ਉਹ ਤਾਂ ਖੁਦ ਵੀ ਕਮਾ ਲੈਣਗੇ, ਅਸੀਂ ਸਰਕਾਰਾਂ ਤੋਂ ਮੰਗ ਕੇ ਨਹੀਂ ਖਾਣਾ ਕੁਛ ਵੀ, ਪਰ ਇਹਨਾਂ ਭੈਣਾਂ ਲਈ ਇਹ ਮੋਰਚਾ ਅਸੀਂ ਜ਼ਰੂਰ ਲਾਇਆ ਹੈ। ਇੱਕ ਦਿਨ ਅਸੀਂ ਵੱਡਾ ਪ੍ਰੋਗਰਾਮ ਦੇਵਾਂਗੇ, ਤੁਸੀਂ ਰੋਵੋਗੇ ਜਦੋਂ ਤੋਂ ਉਹ ਚੈਨਲ ਦੇ ਪ੍ਰੋਗਰਾਮ ਦੇਖੋਗੇ। ਸਾਰੀਆਂ ਭੈਣਾਂ ਨੂੰ ਸੱਦਾਂਗੇ, ਕਿਉਂਕਿ ਸਾਨੂੰ ਘਰ ਘਰ ਦੀ ਕਹਾਣੀ ਦਾ ਪਤਾ ਹੈ। ਉਹਨਾਂ ਭੈਣਾਂ ਤੇ ਇੰਨਾ ਔਖਾ ਸਮਾਂ ਹੈ, ਨਾ ਤਾਂ ਕੋਈ ਦਫ਼ਤਰਾਂ ਦੇ ਵਿੱਚ ਉਹਨਾਂ ਦੀ ਗੱਲ ਸੁਣਦਾ ਹੈ ਤੇ ਨਾ ਹੀ ਕੋਈ ਇਹ ਸਰਕਾਰਾਂ ਜਿਹੜਾ ਉਹਨਾਂ ਨੂੰ ਨੌਕਰੀ ਦਾ ਕੋਈ ਹੱਲ ਕਰਕੇ ਦਿੰਦੀਆਂ। ਇਹ ਆਪਦੇ ਬੱਚੇ ਕਾਹਦੇ ਸਹਾਰੇ ਪਾਲਣ? ਤੇ ਜਥੇਬੰਦੀਆਂ ਨੂੰ ਵੀ ਮੈਂ ਇਹ ਇੱਕ ਅਪੀਲ ਕਰਦਾ ਹਾਂ ਸਾਡੇ ਕਿਸਾਨ ਸ਼ਹੀਦ ਪਰਿਵਾਰਾਂ ਵੱਲੋਂ ਕਿ ਇਸ ਤਰ੍ਹਾਂ ਦੇ ਜਿਹੜੇ ਪਰਿਵਾਰ ਹੈ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਵੱਡੇ ਪੱਧਰ ਤੇ ਸਹਿਯੋਗ ਦੇਣ, ਸਰਕਾਰ ਤੋਂ ਹੋਰ ਵੀ ਜਿਹੜਾ ਕੁਝ ਬਣਦਾ ਦਿਵਾਉਣ। ਸਾਨੂੰ ਨਹੀਂ ਲੋੜ, ਅਸੀਂ ਨਹੀਂ ਸਰਕਾਰ ਤੋਂ ਕੁਝ ਮੰਗਦੇਗੇ, ਪਰ ਇਹ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਹੈ ਜਿਹੜੀ ਉਹ ਮੰਗ ਜ਼ਰੂਰ ਪੂਰੀ ਕਰੋ। ਇਹਨਾਂ ਨੂੰ ਹੋਰ ਵੀ ਜਿਹੜੀ ਬਣਦੀ ਰਾਸ਼ੀ ਹੈ ਜਾਂ ਕੋਈ ਹੋਰ ਤਰ੍ਹਾਂ ਦੀ ਕੋਈ ਮਦਦ ਹੈ, ਕੋਈ ਘਰ ਕਿਸੇ ਦਾ ਬਣਨ ਵਾਲਾ ਹੈ ਜਾਂ ਕਿਸੇ ਦੇ ਬੱਚੇ ਦੇ ਪੜ੍ਹਾਈ ਨੂੰ ਕੋਈ ਸਕਾਲਰਸ਼ਿਪ ਦੇ ਦਿਓ ਯਾਰ, ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਭਾਰਤੀ ਕਿਸਾਨ ਯੂਨੀਅਨ ਭਾਰਤੀ ਕਿਸਾਨ ਯੂਨੀਅਨ ਸੰਯੁਕਤ ਮੋਰਚਾ ਸੰਯੁਕਤ ਮੋਰਚਾ ਸੰਯੁਕਤ ਮੋਰਚਾ ਗੁਰਮੀਤ ਸਿੰਘ ਖੁੱਡੀਆਂ ਗੁਰਮੀਤ ਸਿੰਘ ਖੁੱਡੀਆਂ ਗੁਰਮੀਤ ਸਿੰਘ ਖੁੱਡੀਆਂ ਗੁਰਮੀਤ ਸਿੰਘ ਖੁੱਡੀਆਂ ਪੰਜਾਬ ਸਰਕਾਰ
ਮੁਰਦਾਬਾਦ। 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 ਜਿੰਦਾਬਾਦ। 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 ਮੁਰਦਾਬਾਦ। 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 ਮੁਰਦਾਬਾਦ।
ਸਾਡੇ ਹੱਕ ਸਾਡੇ ਹੱਕ ਇਹ ਸਰਕਾਰਾਂ ਕਰਦੀਆਂ ਕੀ?
ਇੱਥੇ ਰੱਖ। ਇੱਥੇ ਰੱਖ। ਹੇਰਾ ਫੇਰੀਆ 420।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।